ਸਾਡੀ ਮੰਮੀ ਨਾ ਸਾਡਾ 5 ਲੱਖ ਦਾ ਸੋਨਾ ਲੈ ਕੇ ਇਹ ਮੁੰਡੇ ਨਾਲ ਫਰਾਰ ਹੋ ਗਏ। ਸਾਡਾ ਬਾਪੂ ਸਾਨੂੰ ਰੋਟੀ ਖਵਾਈ ਜਾਂਦਾ, ਇਕੱਲਾ ਸਹਾਰਾ ਦੇਈ ਜਾਂਦਾ। ਸਾਰੀਆਂ ਅਲਮਾਰੀਆਂ ਖਾਲੀਆਂ ਪਈਆਂ, ਮੈਂ ਦਿਖਾ ਦਿੰਦਾ ਤੁਹਾਨੂੰ, ਆ ਜਾਓ। ਆਹ ਵੇਖੋ, ਸਾਰੀਆਂ ਅਲਮਾਰੀਆਂ ਖਾਲੀ ਕਰ ਗਏ। ਉਹਦੇ ਜਿੰਨਾ ਸੋਨਾ ਪਿਆ ਸੀ ਸਾਰਾ ਲੈ ਗਏ। ਸਾਡੀ ਦਾਦੀ ਤਾਂ ਸਾਨੂੰ, ਦਾਦੀ ਨਾਨੀ ਕਹਿੰਦੀ ਤੁਹਾਨੂੰ ਨਹੀਂ ਰੱਖਣਾ, ਤੁਸੀਂ ਜਾਓ। ਅਸੀਂ ਸਰਕਾਰ ਤੋਂ ਆਹ ਮੰਗ ਕਰਨਾ ਚਾਹੁੰਦੇ ਹਾਂ ਕਿ ਸਾਡੀ ਮੰਮੀ ਵਾਪਸ ਲਿਆਓ, ਸਾਡੀ ਜ਼ਿੰਦਗੀ ਬਣਵਾ ਦਿਓ।
ਜ਼ਿੰਦਗੀ ਦੇ ਵਿੱਚ ਬਹੁਤ ਧੋਖੇ ਮਿਲਦੇ ਨੇ, ਪਰ ਜਦੋਂ ਆਪਦਾ ਕੋਈ ਧੋਖਾ ਕਰ ਜਾਂਦਾ ਹੈ ਤਾਂ ਬੜਾ ਦੁੱਖ ਹੁੰਦਾ ਹੈ। ਇੱਕ ਜੀਵਨ ਸਾਥੀ ਜਿਸ ਦੇ ਨਾਲ 15 ਸਾਲ ਬਿਤਾਏ ਹੋਣ ਔਰ ਚਾਰ ਬੱਚੇ ਹੈ, ਉਹ ਸਾਥੀ ਛੱਡ ਕੇ ਚਲਾ ਜਾਵੇ ਤਾਂ ਬੜਾ ਦੁੱਖ ਹੁੰਦਾ ਹੈ।
ਤੇ ਇਹ ਕਿਸੇ ਮੁੰਡੇ ਨਾਲ ਗੱਲ ਕਰ ਰਹੀ ਸੀ ਵੀ ਚਾਰ ਬੱਚੇ ਆ, ਆਪਾਂ ਸਮਾਜ ਦੇ ਵਿੱਚ ਰਹਿਣਾ ਹੈ, ਵੀ ਗੁੜੀਆ ਜਵਾਨ ਹੈ, ਇਹਨਾਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਪਿਆ। ਉਹ ਮੈਂ ਜਦ ਪਤਾ ਕੀਤਾ, ਉਹ ਬੰਦਾ ਇੱਕ ਬਾਬਾ ਸੀਗਾ ਜੀ, ਪੁੱਛਾਂ ਦੱਸਾਂ ਦਾ ਵੀ ਕੰਮ ਕਰਦਾ ਜੀ ਉਹ। ਉਹਦੇ ਘਰੇ ਵੀ ਅਸੀਂ ਜਾ ਕੇ ਆਏ, ਗੱਦੀ ਲੱਗੀ ਹੋਈ ਆ, ਆਪਦਾ ਸਾਧ ਡੇਰਾ ਬਣਾਇਆ ਹੋਇਆ ਤੇ ਇਸ ਦੇ ਜਾਣ ਤੋਂ ਬਾਅਦ ਘਰੇ ਜਾ ਕੇ ਆਏ ਆ। ਇਹਦੇ ਘਰੇ ਗੱਦੀਆਂ ਲਾਉਂਦਾ, ਇਹ ਸਿਫਟਾਂ ਸੂਟਾਂ ਭੰਗ ਦੀਆਂ ਭਰ ਕੇ ਰਾਤ ਨੂੰ ਸਿਵਿਆਂ ਦੇ ਵਿੱਚ ਜਾਂਦਾ। ਸਾਰੀ ਗਲੀ ਨੇ ਸਾਨੂੰ ਦੱਸਿਆ ਜੀ। 16 ਸਾਲ ਦਾ ਰਿਸ਼ਤਾ ਇਹ ਏਡੀ ਛੇਤੀ ਖਰਾਬ ਹੋ ਗਿਆ ਜੀ। ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਜੀ, ਪੁਲਿਸ ਪਰ ਵੈਰੀਫਾਈ ਨਹੀਂ ਕਰ ਰਹੀ ਔਰ ਉਹ ਪੁਲਿਸ ਇਹ ਨਹੀਂ ਦੇਖ ਰਹੀ ਕਿ ਕਿਸੇ ਦਾ ਚਾਰ ਬੱਚੇ ਆ, ਕਿਤੇ ਕਿਸੇ ਦੀ ਫੈਮਿਲੀ ਆ ਵੀ ਇਹ ਖਰਾਬ ਹੋ ਰਹੀ ਹੈ। ਇਸ ਚੀਜ਼ ਨੂੰ ਨਾ ਸਰਕਾਰ ਦੇਖ ਰਹੀ ਹੈ। ਇਹਨਾਂ ਚੀਜ਼ਾਂ ਨਾਲ ਤਾਂ ਲੋਕਾਂ ਦੇ ਘਰ ਖਤਮ ਹੋ ਜਾਣਗੇ, ਲੋਕੀ ਵਿਆਹ ਕਰਾਉਣੋਂ ਹਟ ਜਾਣਗੇ। ਮੈਂ ਥਾਣੇ ਜੀ, ਥਾਣੇ ਦੀ ਛੱਡੋ ਜੀ, ਮੈਂ ਹਰੇਕ ਚੌਂਕ ਦੇ ਵਿੱਚ ਜਿੱਥੇ ਡੀਐਸਪੀ ਸਾਹਿਬ ਮਿਲਦੇ ਸੀ ਉਹਨਾਂ ਨੂੰ ਵੀ ਮਿਲਦਾ ਸੀ, ਪਰ ਉਹ ਅਣਦੇਖਾ ਕਰਕੇ ਮੇਰੇ ਕੋਲੋਂ ਚਲੇ ਜਾਂਦੇ ਸੀ। ਦੀਵਾਲੀ ਦੇ ਦਿਨ ਸੀਗੇ ਜੀ, ਉਹਨਾਂ ਨੂੰ ਇਹ ਵੀ ਨਹੀਂ ਦਿਖ ਰਿਹਾ ਸੀ ਵੀ ਚਾਰ ਬੱਚੇ ਲੈ ਕੇ ਬੰਦਾ ਨਾਲ ਖੜਾ, ਵੀ ਮੈਂ ਇਹਦੀ ਕੋਈ ਗੱਲ ਸੁਣਾ। ਆਮ ਜਨਤਾ, ਸ਼ਹਿਰ ਨਿਵਾਸੀਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਵੀ ਆਪਦੇ ਘਰੇ ਧਿਆਨ ਰੱਖੋ, ਕਿਉਂਕਿ ਹੁਣ ਸਮਾਜ ਦੇ ਵਿੱਚ ਜੀਣਾ ਮੁਸ਼ਕਲ ਹੋ ਚੁੱਕਿਆ। ਆਪਦਾ ਘਰ ਬਚਾਓ। ਮੇਰਾ ਤਾਂ ਘਰ ਜਦੋਂ ਜਿਹੜਾ ਉਜੜਿਆ ਉਹ ਤਾਂ ਤੁਹਾਡੇ ਸਾਹਮਣੇ ਹੀ ਹੈ, ਤੁਹਾਨੂੰ ਦੱਸੀ ਜਾਂਦਾ ਮੈਂ ਕਿਸ ਤਰ੍ਹਾਂ ਉਜੜਿਆ। ਤਾਂ ਆਪਦੇ ਬੱਚੇ ਬਚਾਓ, ਘਰ ਬਚਾਓ ਆਪਦਾ। ਸਰਕਾਰਾਂ ਨੇ ਤਾਂ ਜੀ ਕੰਮ ਖਰਾਬ ਕੀਤਾ ਹੋਇਆ, ਰਿਲੇਸ਼ਨਸ਼ਿਪ ਚਲਾ ਕੇ ਜੀ।
ਪੁੱਛਾਂ ਕੱਢਦਾ ਬਾਬਾ ਹੈ।
ਹਾਂਜੀ।
ਪਰ ਬਾਬਾ ਇਹ ਤਾਂ ਲੋਕਾਂ ਦਾ ਭਲਾ ਕਰਦੇ ਆ, ਉਹਨਾਂ ਨੇ ਤੁਹਾਡਾ ਨੁਕਸਾਨ ਕੀਤਾ, ਘਰ ਤੋੜਿਆ।
ਇਹ ਸਾਧ ਡੇਰੇ ਵਾਲੇ ਤਾਂ ਲੋਕਾਂ ਦੇ ਘਰ ਖਤਮ ਕਰੀ ਜਾਂਦੇ ਆ ਜੀ। ਇਹਨਾਂ ਸਾਧ ਡੇਰੇ ਵਾਲਿਆਂ ਤੋਂ ਬਚੋ ਜੀ। ਮੇਰੇ ਘਰੇ ਲੁੱਟ ਖੋਹ ਕਰਕੇ ਗਏ ਆ। ਸਾਰੀ ਅਲਮਾਰੀਆਂ ਅਲਮੂਰੀਆਂ ਖਾਲੀ ਹੈ, ਸਾਰਾ ਕੁਝ ਦੱਸੀ ਜਾਂਦੇ, ਬੱਚਿਆਂ ਨੂੰ ਪੁੱਛ ਲਓ ਭਾਵੇਂ ਜੀ ਤੁਸੀਂ। ਲੁੱਟ ਖੋਹ ਕੀਤੀ ਵੀ ਹੈ ਜੀ।
ਬੇਟੇ, ਸਾਰਿਆਂ ਨਾਲੋਂ ਜ਼ਿਆਦਾ ਪਿਆਰ ਮੰਮੀ ਕਿਹਨੂੰ ਕਰਦੀ ਸੀ? ਤੈਨੂੰ ਕਰਦੀ ਸੀ? ਮੰਮੀ ਨੇ ਫਿਰ ਤੈਨੂੰ ਫੋਨ ਨਹੀਂ ਕੀਤਾ? ਮੰਮੀ ਤੈਨੂੰ ਪਿਆਰ ਜ਼ਿਆਦਾ? ਮੰਮੀ ਨੇ ਕਿਉਂ ਕੀਤਾ ਹੈ, ਤੈਨੂੰ ਪਤਾ ਇਸ ਚੀਜ਼ ਦਾ? ਮੰਮੀ ਦੀ ਯਾਦ ਆਉਂਦੀ ਆ? ਮੰਮੀ ਦੀ ਯਾਦ ਆਉਂਦੀ ਆ? ਨਹੀਂ ਯਾਦ ਆਉਂਦੀ? ਕਿਉਂ ਨਹੀਂ ਆਉਂਦੀ ਯਾਦ?
ਨਹੀਂ ਆਉਂਦੀ।
ਕਿਉਂ ਨਹੀਂ ਆਉਂਦੀ ਗੀ?
ਕਿਉਂਕਿ ਧੋਖਾ ਕਰਕੇ ਗਈ ਹੈ।
ਧੋਖਾ ਕਰਕੇ ਤਾਂ ਨਹੀਂ ਯਾਦ ਆਉਂਦੀ ਗੀ? ਤੁਹਾਡੀ ਮੰਮੀ ਸ਼ਾਇਦ ਤੁਹਾਨੂੰ ਸੁਣ ਰਹੀ ਹੈ, ਕੋਈ ਸੁਨੇਹਾ ਦੇਣਾ ਉਹਨਾਂ ਨੂੰ?
ਗਲਤੀ ਹੋ ਗਈ ਤਾਂ ਮਾਫ਼।
ਸਾਡੀ ਮੰਮੀ ਵਾਪਸ ਲਿਆਓ, ਸਾਡੀ ਜ਼ਿੰਦਗੀ ਬਣਵਾ ਦਿਓ।
ਤੁਹਾਡੀ ਹੁਣ ਜ਼ਿੰਦਗੀ ਖਰਾਬ ਹੋ ਗਈ ਹੈ।
ਹੂੰ, ਮੇਰੇ ਪਾਪਾ ਦੀ ਵੀ ਤੇ ਸਾਡੀ ਵੀ।
ਬਿਲਕੁਲ। ਤੁਸੀਂ ਚਾਰੇ ਜਾਣੇ ਪੜ੍ਹਦੇ ਹੋ ਬੇਟਾ?
ਹਾਂਜੀ। ਉਹ ਕਾਫੀ ਦਿਨਾਂ ਤੋਂ ਨਹੀਂ ਆਏ ਸਾਡੇ ਘਰੇ।
ਤੇ ਤੁਹਾਨੂੰ ਫਿਰ ਸਕੂਲ ਜਾਣ ਦੇ ਵਿੱਚ ਦਿੱਕਤ ਤਾਂ ਹੁੰਦੀ ਹੋਊਗੀ ਬੇਟਾ?
ਹਾਂਜੀ, ਪਾਪਾ ਹੀ ਤਿਆਰ ਕਰਦੇ ਆ, ਪਾਪਾ ਹੀ ਸਾਰਾ ਕੁਛ ਕਰਦੇ ਆ।
ਇਹ ਸਮਾਂ ਹੁੰਦਾ ਹੈ ਬੱਚਿਆਂ ਨੂੰ ਤਰੱਕੀ ਦੇਣ ਦਾ, ਬੱਚਿਆਂ ਨੂੰ ਪਿਆਰ ਕਰਨ ਦਾ, ਬੱਚਿਆਂ ਨੂੰ ਸੈਟਿੰਗ ਕਰਨ ਦਾ, ਤੇ ਫਿਰ ਤੁਹਾਡੀ ਘਰ ਨੇ ਆਪਦੀ ਸੈਟਿੰਗ ਕਰ ਲਈ।
ਇੰਨੀ ਮੂਰਖ ਨਹੀਂ ਸੀਗੀ, ਕੀ ਪਤਾ ਉਹਦੇ ਦਿਮਾਗ ਦੇ ਵਿੱਚ ਕੀ ਉਹਨੇ ਭਰਿਆ ਜੀ। ਪਲਾਨਿੰਗ ਨਾਲ ਹੀ ਸਾਰਾ ਕੁਝ ਹੋਇਆ। ਮੇਰੇ ਬੱਚੇ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਜਦ ਓਵਰਡੋਜ਼ ਨਾਲ ਮੇਰੇ ਬੱਚੇ ਮਰ ਵੀ ਸਕਦੇ ਸੀ ਜਿਸ ਦਿਨ ਉਹ ਗਈ ਆ। ਬਾਕੀ ਤਾਂ ਕੈਸ਼ ਸੋਨਾ ਦਾ ਤਾਂ ਮੈਨੂੰ ਕਲੀਅਰ ਹੈ ਜੀ, ਲੈ ਕੇ ਗਈ ਵੀ ਆ, ਉਹ ਅਲਮਾਰੀਆਂ ਖਾਲੀ ਹੈ ਜੀ। ਚੋਰੀ ਤਾਂ ਚਲੋ 2.5, 3, 4 ਲੱਖ, 5 ਲੱਖ ਦੀ ਜੋ ਹੋਈ ਉਹ ਤਾਂ ਦਿਸੀ ਜਾਂਦਾ ਜੀ। ਤੇ ਪਰਿਵਾਰ ਵੀ ਖਤਮ ਕਰ ਗਿਆ ਜੀ ਉਹਦਾ ਮੇਰਾ, ਬੱਚੇ ਨਿੱਕੇ ਨਿੱਕੇ ਰੁਲ ਗਏ ਜੀ।
ਤੁਹਾਡੀ ਪਤਨੀ ਨੇ ਇਹੋ ਜਿਹਾ ਸਟੈਪ ਚੱਕਿਆ, ਕਿਤੇ ਨਾ ਕਿਤੇ ਤਾਂ ਉਹਦੇ ਦਿਮਾਗ ਦੇ ਵਿੱਚ ਤੁਹਾਡੇ ਪ੍ਰਤੀ ਕੋਈ ਨੈਗੇਟਿਵ ਪੁਆਇੰਟ ਹੋਊਗਾ ਕਿ ਮੇਰਾ ਪਤੀ ਮੈਨੂੰ ਖੁਸ਼ ਨਹੀਂ ਰੱਖਦਾ, ਮੈਨੂੰ ਪੈਸੇ ਨਹੀਂ ਦਿੰਦਾ, ਮੈਨੂੰ ਖਰਚਾ ਨਹੀਂ ਦਿੰਦਾ, ਕੁਛ ਨਾ ਕੁਛ ਤਾਂ ਉਹਦੇ ਮਨ ਦੇ ਵਿੱਚ ਐਲੀਗੇਸ਼ਨ ਹੋਊਗਾ ਨਾ।
ਤੇ ਸੋਨਾ ਤੇ ਥੋੜਾ ਬਹੁਤਾ ਕੈਸ਼ ਘਰੇ ਪਿਆ ਸੀ, ਉਹ ਸਾਰਾ ਲੈ ਗਈ ਜੀ।
ਜ਼ਿੰਦਗੀ ਦੇ ਵਿੱਚ ਬਹੁਤ ਧੋਖੇ ਮਿਲਦੇ ਨੇ, ਪਰ ਜਦੋਂ ਆਪਦਾ ਕੋਈ ਧੋਖਾ ਕਰ ਜਾਂਦਾ ਹੈ ਤਾਂ ਬੜਾ ਦੁੱਖ ਹੁੰਦਾ ਹੈ। ਇੱਕ ਜੀਵਨ ਸਾਥੀ ਜਿਸ ਦੇ ਨਾਲ 15 ਸਾਲ ਬਿਤਾਏ ਹੋਣ ਔਰ ਚਾਰ ਬੱਚੇ ਹੈ, ਉਹ ਸਾਥੀ ਛੱਡ ਕੇ ਚਲਾ ਜਾਵੇ ਤਾਂ ਬੜਾ ਦੁੱਖ ਹੁੰਦਾ ਹੈ। ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਸਾਡੇ ਨਾਲ ਕਮਲਦੀਪ ਸਿੰਘ ਜੁੜੇ ਆ, ਗੱਲਬਾਤ ਕਰਦੇ ਆ। ਕਮਲਦੀਪ ਸਿੰਘ ਜੀ, ਕੀ ਮਸਲਾ ਹੋਇਆ ਤੁਹਾਡਾ?
ਇਹ ਜੀ ਮੇਰੇ ਘਰੇ 2.5, 3 ਸਾਲ ਤੋਂ ਚੱਲ ਰਿਹਾ ਸੀ ਕੰਮ। ਮੈਨੂੰ ਹੁਣ ਪਤਾ ਲੱਗਿਆ ਵੀ 3-4 ਮਹੀਨਿਆਂ ਦੇ ਵਿੱਚ ਵਿੱਚ ਵੀ ਘਰੇ ਕੋਈ ਬੰਦੇ ਦੀ ਆਉਣੀ ਜਾਣੀ ਹੈ ਮੇਰੇ ਘਰੇ, ਕਿਉਂਕਿ ਮੇਰੀ ਵਾਈਫ ਦੀਆਂ ਹਰਕਤਾਂ ਵਰਕਤਾਂ ਬਦਲ ਚੁੱਕੀਆਂ ਸੀਗੀਆਂ।
ਬਿਲਕੁਲ
ਮੈਨੂੰ ਰੋਟੀ ਦੇਣ ਦਾ ਤਰੀਕਾ, ਬੋਲਣ ਦਾ ਤਰੀਕਾ ਤੇ ਬੁਲਾਉਣ ਦਾ ਤਰੀਕਾ ਬਦਲ ਚੁੱਕਿਆ ਸੀਗਾ। ਇਹਨਾਂ ਤਰੀਕਾ ਤੋਂ ਮੈਂ ਨੋਟ ਕਰਦਾ ਗਿਆ ਤੇ ਮੈਂ ਆਪਦੀ ਵਾਈਫ ਤੇ ਮਗਰ ਲੱਗ ਗਿਆ ਵੀ ਮੈਂ ਇਹਨੂੰ ਵੈਰੀਫਾਈ ਕਰਾਂ ਵੀ ਕੀ ਚੱਕਰ ਹੈ। ਮੇਰੀ ਵਾਈਫ ਸਟੈਪ ਬਾਈ ਸਟੈਪ ਕੰਮ ਕਰ ਰਹੀ ਸੀ, ਮੈਂ ਸਟੈਪ ਬਾਈ ਸਟੈਪ ਆਪਣੇ ਕੰਮ ਕਰ ਰਹੀ ਤੇ ਹਰ ਸਟੈਪ ਦੇ ਵਿੱਚ ਫੇਲ ਹੋ ਰਹੀ ਸੀਗੀ। ਇੱਕ ਦਿਨ ਕੀ ਐਸਾ ਆਇਆ ਕਿ ਮੈਂ ਇਹਨੂੰ ਕਿਹਾ ਵੀ ਮੈਂ ਕਿਤੇ ਚੱਲਿਆ ਤੇ ਮੈਂ ਵਾਪਿਸ ਮੁੜ ਆਇਆ ਇਸ ਕੀ ਗੱਲ ਕਹਿ ਕੇ ਘੰਟੇ ਡੇਢ ਘੰਟੇ ਦੇ ਵਿੱਚ, ਤੇ ਮੈਂ ਬਾਹਰ ਖੋਲ ਕੇ ਬਿਨਾਂ ਦੱਸੇ ਅੰਦਰ ਆਇਆ ਤੇ ਇਹ ਕਿਸੇ ਮੁੰਡੇ ਨਾਲ ਗੱਲ ਕਰ ਰਹੀ ਸੀ। ਇਹਨੂੰ ਮੈਂ ਪੁੱਛਿਆ ਵੀ ਇਹ ਕੌਣ ਹੈ? ਇਹਨੇ ਮੈਨੂੰ ਬਹੁਤ ਬਹਾਨੇ ਬੁਨੇ ਲਾ ਕੇ ਵੀ ਮਿਸ ਕਾਲ ਆਈ ਆ, ਫਲਾਨਾ ਇਹ ਆ, ਉਹ ਜਿਵੇਂ ਵੀ ਆ, ਔਰਤ ਆਦਮੀ ਨੂੰ ਬੇਵਕੂਫ ਬਣਾਉਂਦੀ ਆ। ਉਸ ਤੋਂ ਬਾਅਦ ਮੈਂ ਨੰਬਰ ਇਸ ਨੂੰ ਨਵਾਂ ਲੈ ਕੇ ਦਿੱਤਾ। ਮੈਂ ਕਿਹਾ ਵੀ ਆਪਣਾ ਰਿਸ਼ਤਾ ਵਧੀਆ, 15-16 ਸਾਲ ਆਪਾਂ ਨੂੰ ਵਿਆਹ ਨੂੰ ਹੋ ਗਏ, ਚਾਰ ਬੱਚੇ ਆ, ਆਪਾਂ ਸਮਾਜ ਦੇ ਵਿੱਚ ਰਹਿਣਾ ਹੈ, ਵੀ ਗੁੜੀਆ ਜਵਾਨ ਹੈ, ਇਹਨਾਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਪਿਆ। ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਇਹ ਨਾ ਸਮਝੀ। ਇਸਨੇ ਕਿ ਉਸ ਨਵੇਂ ਨੰਬਰ ਤੋਂ ਵੀ ਉਸ ਮੁੰਡੇ ਨੂੰ ਫੋਨ ਕੀਤੇ ਤੇ ਡਿਲੀਟ ਕਰ ਦਿੰਦੀ ਸੀ ਮੈਸੇਜ। ਮੈਸੇਜ ਡਿਲੀਟ ਕਰਨੀ ਸੀ। ਮੈਂ ਕਿਸੇ ਸੌਫਟਵੇਅਰ ਵਾਲੇ ਤੋਂ ਪੁੱਛਿਆ ਵੀ ਮੇਰੀ ਵਾਈਫ ਮੈਸੇਜ ਡਿਲੀਟ ਕਰ ਦਿੰਦੀ ਹੈ ਵੀ ਕਿਸ ਤਰ੍ਹਾਂ ਨਿਕਲਣਗੇ ਬਾਹਰ। ਉਸਨੇ ਮੈਨੂੰ ਕੋਈ ਦੋ ਤਿੰਨ ਕੋਡ ਦਿੱਤੇ, ਮੈਂ ਉਹ ਕੋਡ ਨੱਪੇ ਤੇ ਇਹਦੀ ਸਾਰੀ ਚੈਟ ਜੋ ਵੀ ਹੈ ਸਾਰੀ ਹੀ ਬਾਹਰ ਆ ਗਈ। ਉਹ ਮੈਂ ਜਦ ਦੇਖੀ ਤਾਂ ਮੈਨੂੰ ਦੁਬਾਰਾ ਫਿਰ ਪੁੱਛਿਆ ਵੀ ਤੂੰ ਨਵੇਂ ਨੰਬਰ ਤੋਂ ਵੀ ਇਹ ਕੁਛ ਕਰ ਰਹੀ ਹੈ, ਵੀ ਕੀ ਚੱਕਰ ਹੈ? ਫਿਰ ਮੈਂ ਉਸ ਬੰਦੇ ਦੀ ਆਈਡੀ ਕਢਾਈ ਵੀ ਇਹ ਬੰਦਾ ਕੌਣ ਹੈ।
ਜਦੋਂ ਮੈਂ ਉਹ ਆਈਡੀ ਕਢਾਈ, ਉਹਦੇ ਵਿੱਚ ਪੁਰਾਣਾ ਨੰਬਰ ਆ ਗਿਆ ਕਿਸ ਦਾ, ਕਿਉਂਕਿ 2.5 ਸਾਲ ਪਹਿਲਾਂ, 3 ਸਾਲ ਪਹਿਲਾਂ ਵੀ ਇਹ ਚੈਟ ਕਰਦੀ ਫੜੀ ਹੋਈ ਸੀ ਮੈਂ। ਉਹ ਨੰਬਰ ਤੋਂ ਮੈਨੂੰ ਸ਼ੱਕ ਹੋ ਗਿਆ ਵੀ ਇਹ ਨੰਬਰ ਉਹ ਆ ਵੀ 2.5 ਸਾਲ ਪੁਰਾਣਾ ਵੀ, ਇਸ ਦਾ ਮਤਲਬ ਤੇਰੀ 3 ਸਾਲ ਹੋ ਗਈ ਇਸ ਮੁੰਡੇ ਨਾਲ ਗੱਲ ਆ। ਇਹਨੂੰ ਪਹਿਲਾਂ ਵੀ ਮੈਂ ਹਰਕਤਾਂ ਬਹੁਤ ਇਹਦੀਆਂ ਮਾੜੀਆਂ ਸੀਗੀਆਂ ਥੋੜ੍ਹੀਆਂ ਬਹੁਤੀਆਂ, ਮੈਂ ਨੋਟ ਕਰਦਾ ਹੁੰਦਾ ਸੀਗਾ ਵੀ ਇਸ ਤਰ੍ਹਾਂ ਦੇ ਕੰਮ ਇਹ ਕਰਦੀ ਸੀ ਘਰੇ। ਚਲੋ ਮੇਰਾ ਰਿਸ਼ਤਾ ਸੀ ਜੀ, ਮੈਂ ਰਿਸ਼ਤਾ ਬਚਾਉਣ ਕਰਕੇ ਚੁੱਪ ਕਰਕੇ ਤੁਰਿਆ ਆਉਂਦਾ ਸੀ ਵੀ ਕਾਹਨੂੰ ਰਿਸ਼ਤਾ ਖਰਾਬ ਕਰਨਾ, ਦਬਣਾ ਪੈਂਦਾ ਬੰਦੇ ਨੂੰ। ਪਰ ਨਹੀਂ ਇਹ ਹਟੀ, ਇਸਨੇ ਆਪਦੇ ਚਰਿੱਤਰ ਨਹੀਂ ਸਹੀ ਕੀਤੇ ਤੇ ਮੇਰੇ ਸਮਾਜ ਦੇ ਵਿੱਚ ਰਹਿਣਾ, ਮੇਰੇ ਬੱਚੇ ਜਵਾਨ ਸੀ, ਅਸੀਂ ਇਹ ਚੀਜ਼ ਨੂੰ ਨਹੀਂ ਜ਼ਾਹਰ ਕਰਦੇ ਸੀ, ਅਸੀਂ ਨੂੰ ਬਹੁਤ ਸਮਝਾਇਆ ਪਰ ਨਹੀਂ ਹਟੀ। ਉਹ ਮੈਂ ਜਦ ਪਤਾ ਕੀਤਾ, ਉਹ ਬੰਦਾ ਇੱਕ ਬਾਬਾ ਸੀਗਾ ਜੀ। ਉਹ ਬੰਦਾ ਮੋਹਣੀ ਦਾ, ਰਾਤ ਨੂੰ ਸਿਵਿਆਂ ਦੇ ਵਿੱਚ ਕੰਮ ਕਰਦਾ ਜੀ। ਸਿਵਿਆਂ ਦੇ ਵਿੱਚ ਕੰਮ ਕਰਦਾ, ਉਹ ਕੋਈ ਪੁੱਛਾਂ ਦੱਸਾਂ ਦਾ ਵੀ ਕੰਮ ਕਰਦਾ ਜੀ ਉਹ। ਇਹ ਮੇਰੀ ਵਾਈਫ ਨੂੰ ਨਹੀਂ ਪਤਾ ਸੀ, ਇਹਨੂੰ ਦੱਸ ਰਿਹਾ ਸੀ ਮੇਰੇ ਕੋਲ ਇੰਨਾ ਪੈਸਾ, ਇਹ ਆ ਉਹ ਆ, ਬਹਿਲਾਉਂਦਾ ਪਿਆ ਸੀ ਉਹਨੂੰ ਇਸ ਨੂੰ। ਬਾਅਦ ਜਾਣ ਤੋਂ ਬਾਅਦ ਮੈਂ ਵੈਰੀਫਾਈ ਸਾਰਾ ਕੀਤਾ ਜੀ ਉਹ ਬੰਦਾ ਕੌਣ ਹੈ ਜੀ। ਉਹਦੀ ਗਲੀ ਵਾਲਿਆਂ ਨੇ ਦੱਸਿਆ ਵੀ ਇਹ ਬੰਦਾ ਇਸ ਤਰ੍ਹਾਂ ਦਾ ਹੈ, ਇਹ ਸਾਰੀ ਗਲੀ ਇਸ ਤੋਂ ਪਰੇਸ਼ਾਨ ਹੈ, ਵੀ ਇਸ ਬੰਦੇ ਤੋਂ ਵੀ ਸਾਰੀ ਗਲੀ ਪਰੇਸ਼ਾਨ ਹੈ ਵੀ ਇਹ ਜਾਦੂ ਟੂਣੇ ਕਰਦਾ। ਉਹਦੇ ਘਰੇ ਵੀ ਅਸੀਂ ਜਾ ਕੇ ਆਏ, ਗੱਦੀ ਲੱਗੀ ਹੋਈ ਆ, ਗੰਦਾ ਜਿਹੇ ਕਮਰੇ ਦੇ ਵਿੱਚ ਉਸਨੇ ਸਾਰਾ ਕੁਝ ਬਣਾਇਆ ਹੋਇਆ, ਉਹਦਾ ਸਾਧ ਡੇਰਾ ਬਣਾਇਆ ਹੋਇਆ, ਦੇਖਿਆ ਸੀ ਸਾਰਾ ਕੁਝ ਜੀ। ਇਸ ਦੇ ਜਾਣ ਤੋਂ ਬਾਅਦ ਘਰੇ ਜਾ ਕੇ ਆਏ ਆ, ਉਹਨਾਂ ਨੇ ਵੀ ਦੇਖਿਆ ਸਾਰਾ ਕੁਝ ਇਹਦੇ ਘਰੇ, ਗੱਦੀਆਂ ਲਾਉਂਦਾ, ਇਹ ਸਿਗਰਟਾਂ ਸੁਗਰਟਾਂ ਭੰਗ ਦੀਆਂ ਭਰ ਕੇ ਰਾਤ ਨੂੰ ਸਿਵਿਆਂ ਦੇ ਵਿੱਚ ਜਾਂਦਾ। ਸਾਰੀ ਗਲੀ ਨੇ ਸਾਨੂੰ ਦੱਸਿਆ ਜੀ। ਮੇਰੀ ਵਾਈਫ ਨੂੰ ਇਹ ਗੱਲਾਂ ਦਾ ਨਹੀਂ ਪਤਾ ਸੀ, ਇਸ ਨੂੰ ਦਿਖਾ ਰਿਹਾ ਸੀ ਮੇਰੇ ਕੋਲ ਬਹੁਤ ਪੈਸਾ ਫਲਾਨਾ ਚ, ਸਾਨੂੰ ਨਹੀਂ ਪਤਾ ਬਹਿਲਾ ਕੇ ਲੈ ਕੇ ਗਿਆ ਜਾਂ ਮੇਰੀ ਵਾਈਫ ਤੋਂ ਗਲਤੀ ਹੋਈ ਹੈ। ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਜੀ। ਕੀ ਚੱਕਰ ਹੈ ਜੀ, ਇਹ 16 ਸਾਲ ਦਾ ਰਿਸ਼ਤਾ ਇਹ ਏਡੀ ਛੇਤੀ ਖਰਾਬ ਹੋ ਗਿਆ ਜੀ, 2 ਸਾਲ, 1.5 2 ਸਾਲ ਦੇ ਵਿੱਚ ਹੀ। ਇੱਕ ਮੇਰੇ ਬੱਚਿਆਂ ਦੀ ਇਹ ਵੀਡੀਓ ਬਲਰ ਨਹੀਂ ਕਰਨੀ ਚਾਹੀਦੀ, ਮੇਰੀ ਵਾਈਫ ਨੂੰ ਦਿਖਣਾ ਚਾਹੀਦਾ ਵੀ ਮੇਰੇ ਬੱਚੇ ਮੇਰੇ ਨਾਲ ਖੜੇ ਆ, ਵੀ ਸ਼ਾਇਦ ਕੋਈ ਮੋਹ ਮਮਤਾ ਉਹਦੇ ਅੰਦਰ ਹੋਵੇ ਤੇ ਸਾਡੇ ਨਾਲ ਗੱਲ ਕਰੇ ਜੀ।
ਅਕਸਰ ਤਾਂ ਅਸੀਂ ਛੋਟੇ ਬੱਚਿਆਂ ਦੀ ਬਲਰ ਕਰਦੇ ਹਾਂ ਵੀਡੀਓ, ਤੁਸੀਂ ਕਹਿੰਦੇ ਨਹੀਂ ਕਰਨੀ ਜੀ?
ਨਹੀਂ ਕਰਨੀ ਬਲਰ ਜੀ, ਕਿਉਂਕਿ ਮੇਰੀ ਵਾਈਫ ਨੂੰ ਦਿਖਣਾ ਚਾਹੀਦਾ ਜੀ ਵੀ ਸ਼ਾਇਦ ਕੋਈ ਉਹਦੇ ਤੋਂ ਗਲਤੀ ਹੋਈ ਹੈ, ਸਾਨੂੰ ਆ ਕੇ ਦੱਸੇ ਵੀ ਕੀ ਚੱਕਰ ਸੀ, ਤੇਰਾ ਕੋਈ ਦੁਖੀ ਸੀ, ਕੀ ਸੀ। ਕਿਉਂਕਿ ਮੇਰੇ ਨਾਲ 2, 2.5, 3 ਮਹੀਨੇ ਦੇ ਵਿੱਚ ਇਹ ਸ਼ੀਸ਼ਗੰਜ ਗੁਰਦੁਆਰੇ ਵੀ ਜਾ ਕੇ ਆਈ। ਵਧੀਆ ਅਸੀਂ ਪਰਿਵਾਰ ਸੀਗੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ, ਅਸੀਂ ਘਰੇ ਵਧੀਆ ਖੁਸ਼ੀ ਸੀਗੇ ਵੀ ਇੱਕਦਮ ਕੀ ਹੋਇਆ ਜੀ, ਇਹ ਮੈਨੂੰ ਨਹੀਂ ਪਤਾ ਲੱਗਿਆ ਜੀ।
ਤੁਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਸੀ?
ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਜੀ, ਪੁਲਿਸ ਪਰ ਵੈਰੀਫਾਈ ਨਹੀਂ ਕਰ ਰਹੀ। ਉਹ ਕਹਿ ਰਹੀ ਹੈ ਉਹ ਬਾਲਗ ਹੈ, ਇਹ ਆ ਉਹ ਆ, ਪਰ ਉਹ ਪੁਲਿਸ ਇਹ ਨਹੀਂ ਦੇਖ ਰਹੀ ਵੀ ਕਿਸੇ ਦਾ ਚਾਰ ਬੱਚੇ ਆ, ਕਿਤੇ ਕਿਸੇ ਦੀ ਫੈਮਿਲੀ ਆ, ਵੀ ਇਹ ਖਰਾਬ ਹੋ ਰਹੀ ਹੈ, ਰਿਲੇਸ਼ਨ ਗਲਤ ਸ਼ਿਪ ਦੇ ਜਿਹੜੇ ਹੈਗੇ ਗਲਤ ਆ ਜੀ। ਇਸ ਚੀਜ਼ ਨੂੰ ਨਾ ਸਰਕਾਰ ਦੇਖ ਰਹੀ ਹੈ, ਨਾ ਕੁਝ ਦੇਖ ਰਹੀ ਹੈ। ਇਹਨਾਂ ਚੀਜ਼ਾਂ ਨਾਲ ਤਾਂ ਲੋਕਾਂ ਦੇ ਘਰ ਖਤਮ ਹੋ ਜਾਣਗੇ, ਲੋਕੀ ਵਿਆਹ ਕਰਾਉਣੋਂ ਹਟ ਜਾਣਗੇ।
ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਜਾ ਕੇ ਥਾਣੇ ਨਹੀਂ ਲੱਗੇ ਵੀ ਆ ਵੇਖੋ ਬੱਚੇ ਵੇਖੋ?
ਮੈਂ ਥਾਣੇ ਜੀ, ਥਾਣੇ ਦੀ ਛੱਡੋ ਜੀ, ਮੈਂ ਹਰੇਕ ਚੌਂਕ ਦੇ ਵਿੱਚ ਜਿੱਥੇ ਡੀਐਸਪੀ ਸਾਹਿਬ ਮਿਲਦੇ ਸੀ ਉਹਨਾਂ ਨੂੰ ਵੀ ਮਿਲਦਾ ਸੀ, ਪਰ ਉਹ ਅਣਦੇਖਾ ਕਰਕੇ ਮੇਰੇ ਕੋਲੋਂ ਚਲੇ ਜਾਂਦੇ ਸੀ। ਦੀਵਾਲੀ ਦੇ ਦਿਨ ਸੀਗੇ ਜੀ, ਉਹਨਾਂ ਨੂੰ ਇਹ ਵੀ ਨਹੀਂ ਦਿਖ ਰਿਹਾ ਸੀ ਵੀ ਚਾਰ ਬੱਚੇ ਲੈ ਕੇ ਬੰਦਾ ਨਾਲ ਖੜਾ, ਵੀ ਮੈਂ ਇਹਦੀ ਕੋਈ ਗੱਲ ਸੁਣਾ ਤੇ ਜਾਂ ਕੋਈ ਥਾਣੇ ਵਾਲਿਆਂ ਨੂੰ ਗੱਲ ਸੁਣਾ। ਉਹਨਾਂ ਦੇ ਮਨ ਦੇ ਵਿੱਚ ਇਹ ਸੀਗਾ ਵੀ ਉਹ ਰਿਲੇਸ਼ਨਸ਼ਿਪ 'ਚ ਹੋਰ ਰਹਿੰਦੀ ਆ, ਉਹ ਰਹਿ ਸਕਦੀ ਆ, ਬਾਲਗ ਆ ਜੀ, ਕਿਸੇ ਦਾ ਘਰ ਉਜੜਦਾ ਉਜੜੇ, ਸਾਨੂੰ ਕੋਈ ਦਿੱਕਤ ਨਹੀਂ।
ਤੁਸੀਂ, ਤੁਹਾਡੇ ਤੇ ਪ੍ਰੈਕਟੀਕਲ ਹੈ, ਬੜੇ ਸ਼ਬਦ ਬੋਲਣੇ ਔਖੇ ਹੋ ਜਾਂਦੇ, ਤੁਸੀਂ ਬੋਲਦੇ ਪਏ ਹੋ। ਆਮ ਲੋਕ ਤੁਹਾਨੂੰ ਸੁਣ ਰਹੇ ਹੈ, ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਇਹੋ ਜਿਹਾ ਕੋਈ ਹੋਰ ਕਿਸੇ ਨਾਲ ਹੋ ਸਕਦਾ?
ਮੈਂ ਇਹੀ ਆਮ ਜਨਤਾ, ਸ਼ਹਿਰ ਨਿਵਾਸੀਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਵੀ ਆਪਦੇ ਘਰੇ ਧਿਆਨ ਰੱਖੋ। ਤੁਸੀਂ ਕੰਮ 'ਤੇ ਚਲੇ ਜਾਂਦੇ ਹੋ, ਮਗਰੋਂ ਤੁਹਾਡੀਆਂ ਵਾਈਫ ਵਿਹਲੀਆਂ ਹਨ, ਇਹਨਾਂ 'ਤੇ ਪੂਰਾ ਕੰਟਰੋਲ ਰੱਖੋ, ਕਿਉਂਕਿ ਹੁਣ ਸਮਾਜ ਦੇ ਵਿੱਚ ਜੀਣਾ ਮੁਸ਼ਕਲ ਹੋ ਚੁੱਕਿਆ। ਜਿਸ ਹਿਸਾਬ ਨਾਲ ਮੋਬਾਈਲਾਂ ਦੇ ਉੱਤੇ ਕੰਮ ਚੱਲ ਰਿਹਾ, ਮੈਨੂੰ ਨਹੀਂ ਪਤਾ ਕੀ ਹੋ ਰਿਹਾ ਮੋਬਾਈਲਾਂ ਦੇ ਵਿੱਚ। ਜਨਾਨੀਆਂ ਨੂੰ ਕੋਈ ਲੋਕ ਬਹਿਕਲਾ ਲਏ ਆ, ਤੁਹਾਡੇ ਘਰ ਖਤਮ ਹੋ ਜਾਣ। ਇਹਨਾਂ ਬਾਰੇ ਸੋਚੋ, ਆਪਦਾ ਘਰ ਬਚਾਓ। ਮੇਰਾ ਤਾਂ ਘਰ ਜਦੋਂ ਜਿਹੜਾ ਉਜੜਿਆ, ਉਹ ਤਾਂ ਤੁਹਾਡੇ ਸਾਹਮਣੇ ਹੀ ਹੈ, ਤੁਹਾਨੂੰ ਦੱਸੀ ਜਾਂਦਾ ਮੈਂ ਕਿਸ ਤਰ੍ਹਾਂ ਉਜੜਿਆ। ਤਾਂ ਆਪਦੇ ਬੱਚੇ ਬਚਾਓ, ਘਰ ਬਚਾਓ ਆਪਦਾ। ਸਰਕਾਰਾਂ ਨੇ ਤਾਂ ਜੀ ਕੰਮ ਖਰਾਬ ਕੀਤਾ ਹੋਇਆ ਰਿਲੇਸ਼ਨਸ਼ਿਪ ਚਲਾ ਕੇ ਜੀ। ਜੋ ਵੀ ਲੋਕਾਂ ਦੇ ਘਰ ਉਜੜਦੇ ਉਜੜੀ, ਇਹਨਾਂ ਨੂੰ ਕੋਈ ਫਰਕ ਨਹੀਂ ਗਾ ਜੀ।
ਤੁਸੀਂ ਕਹਿੰਦੇ ਹੋ ਜਿਹੜੀ ਜਨਾਨੀ ਮੇਰੀ ਜਿਹਦੇ ਨਾਲ ਗਈ ਹੈ, ਉਹ ਬੰਦਾ ਪੁੱਛਾਂ ਕੱਢਦਾ ਬਾਬਾ ਹੈ।
ਹਾਂਜੀ।
ਪਰ ਬਾਬਾ ਤਾਂ ਲੋਕਾਂ ਦਾ ਭਲਾ ਕਰਦੇ ਆ, ਉਹਨਾਂ ਨੇ ਤੁਹਾਡਾ ਨੁਕਸਾਨ ਕੀਤਾ, ਘਰ ਤੋੜਿਆ, ਕਿਵੇਂ ਦੇਖਦੇ ਸੀ?
ਬਾਬੇ ਜੀ ਹੁੰਦੇ ਜੀ, ਜਿਵੇਂ ਸਾਡੇ ਸਿੰਘ ਆ ਜੀ, ਉਹਨਾਂ ਨੂੰ ਬਾਬੇ ਕਿਹਾ ਜਾਂਦਾ ਜੀ। ਇਹ ਸਾਧ ਡੇਰਿਆਂ ਵਾਲੇ ਬਾਬੇ ਨਹੀਂ ਹੁੰਦੇ ਜੀ। ਇਹ ਕਾਲੇ ਇਲਮ ਪੜ੍ਹਦਾ ਜੀ, ਇਹਨਾਂ ਦੀ ਗਲੀ ਦੱਸ ਰਹੀ ਹੈ ਜੀ। ਅਸੀਂ ਤਾਂ ਸਿੰਘਾਂ ਨੂੰ ਬਾਬੇ ਕਹਿੰਦੇ ਜਿਹੜੇ ਸਾਡੇ ਪੁੰਨ ਕਰਦੇ ਆ ਜੀ।
ਹੂੰ ਹੂੰ ਹੂੰ
ਇਹ ਸਾਧ ਡੇਰਿਆਂ ਵਾਲੇ ਤਾਂ ਲੋਕਾਂ ਦੇ ਘਰ ਖਤਮ ਕਰੀ ਜਾਂਦੇ ਆ ਜੀ।
ਹੂੰ ਹੂੰ
ਇਹਨਾਂ ਸਾਧ ਡੇਰਿਆਂ ਵਾਲਿਆਂ ਤੋਂ ਬਚੋ ਜੀ। ਜੋ ਵੀ ਇਹ ਕਰ ਰਹੇ ਆ ਜਾਂ ਇਸ ਬੰਦੇ ਨੇ ਕਾਲੇ ਇਲਮ ਪੜ੍ਹੇ ਆ ਜੀ, ਮੋਹਣੀ ਲਾਈ ਆ, ਲੋਕ ਦੱਸ ਰਹੇ ਆ ਜੀ ਮੈਨੂੰ। ਮੈਨੂੰ ਨਹੀਂ ਪਤਾ, ਇਸ ਚੀਜ਼ ਦਾ ਗਿਆਨ ਨਹੀਂਗਾ। ਜਿਵੇਂ ਲੋਕ ਦੱਸਦੇ, ਇਹਨਾਂ ਦੀ ਗਲੀ ਵਾਲੇ ਦੱਸ ਰਹੇ ਆ ਜੀ ਸਾਰਾ ਕੁਝ ਵੀ ਇਹ ਬੰਦਾ ਸਾਧ ਡੇਰੇ ਦਾ ਕੰਮ ਕਰਦਾ ਸੀ, ਰਾਤ ਨੂੰ ਸਿਵਿਆਂ ਦੇ ਵਿੱਚ ਜਾਂਦਾ ਸੀ। ਮੇਰੇ ਕੋਲ ਰਿਕਾਰਡਿੰਗਾਂ ਵੀ ਪਈਆਂ, ਸਾਰਾ ਕੁਝ। ਪਤਾ ਨਹੀਂ ਉਹਨੇ ਮੋਹਣੀ ਲਾਈ ਹੈ, ਕੀ ਲਾਈ ਹੈ, ਮੈਂ ਇਸ ਚੀਜ਼ ਤੋਂ ਨੌਲੇਜ ਨਹੀਂ ਗੀ ਮੈਨੂੰ ਇਸ ਚੀਜ਼ ਦੀ ਵੀ ਮੇਰੀ ਵਾਈਫ ਨੂੰ ਬਹਿਕਲਾਇਆ ਜਾਂ ਮੇਰੀ ਵਾਈਫ ਜਾਣ ਕੇ ਗਈ ਹੈ ਜੀ, ਮੇਰੇ ਘਰੇ ਲੁੱਟ ਖੋਹ ਕਰਕੇ ਗਏ ਆ। ਸਾਰੀ ਅਲਮਾਰੀਆਂ ਅਲਮੂਰੀਆਂ ਖਾਲੀ ਹੈ, ਸਾਰਾ ਕੁਝ ਦੱਸੀ ਨੇ। ਬੱਚਿਆਂ ਨੂੰ ਪੁੱਛ ਲਓ ਭਾਵੇਂ ਜੀ ਤੁਸੀਂ, ਲੁੱਟ ਖੋਹ ਕੀਤੀ ਵੀ ਹੈ ਜੀ।
ਹੂੰ ਹੂੰ ਚਾਰ ਬੱਚੇ ਹੈ, ਅਕਸਰ ਮਾਂ ਪਿਓ ਦੇ ਕੋਈ ਬੱਚਾ ਇੱਕ ਪਿਆਰਾ ਹੁੰਦਾ ਜਿਸ ਨੂੰ ਪਤਨੀ ਜਿਹੜੀ ਹੈਗੀ ਆ, ਮਾਂ ਜਿਹੜੀ ਹੈਗੀ ਜ਼ਿਆਦਾ ਪਿਆਰ ਕਰਦੀ ਹੈ।
ਹਾਂਜੀ।
ਕਿਹੜੇ ਬੱਚੇ ਨੂੰ ਜ਼ਿਆਦਾ ਪਿਆਰ ਕਰਦੀ ਸੀ?
ਆਹ ਬੱਚੇ ਨੂੰ ਅਸੀਂ, ਇਹ ਤੁਰਦਾ ਨਹੀਂ ਸੀਗਾ ਜੀ। ਇਹਨੂੰ ਅਸੀਂ ਮਾਲਸ਼ਾਂ ਕਰ ਕਰਕੇ ਦੋਨੇ ਮੀਆਂ ਬੀਵੀ ਨੇ ਪਾਲਿਆ ਜੀ।
ਹੂੰ ਹੂੰ
ਮੈਨੂੰ ਸਮਝ ਨਹੀਂ ਆਈ ਜੀ ਕਿਉਂ ਛੱਡ ਗਈ।
ਬੇਟੇ, ਸਾਰਿਆਂ ਨਾਲੋਂ ਜ਼ਿਆਦਾ ਪਿਆਰ ਮੰਮੀ ਕਿਹਨੂੰ ਕਰਦੀ ਸੀ? ਕਿਹਨੂੰ ਕਰਦੀ ਸੀ? ਮੰਮੀ ਨੇ ਫਿਰ ਤੈਨੂੰ ਫੋਨ ਨਹੀਂ ਕੀਤਾ? ਮੰਮੀ ਤੈਨੂੰ ਪਿਆਰ ਜ਼ਿਆਦਾ? ਮੰਮੀ ਨੇ ਕਿਉਂ ਕੀਤਾ ਇਹ ਤੈਨੂੰ ਪਤਾ ਇਸ ਚੀਜ਼ ਦਾ? ਮੰਮੀ ਦੀ ਯਾਦ ਆਉਂਦੀ ਆ? ਮੰਮੀ ਦੀ ਯਾਦ ਆਉਂਦੀ ਆ? ਨਹੀਂ ਯਾਦ ਆਉਂਦੀ? ਕਿਉਂ ਨਹੀਂ ਆਉਂਦੀ ਯਾਦ?
ਦੱਸ ਦੇ।
ਨਹੀਂ ਆਉਂਦੀ।
ਕਿਉਂ ਨਹੀਂ ਆਉਂਦੀ ਗੀ?
ਕਿਉਂਕਿ ਧੋਖਾ ਕਰਕੇ ਗਈ ਹੈ।
ਧੋਖਾ ਕਰਕੇ ਕਿ ਤਾਂ ਨਹੀਂ ਯਾਦ ਆਉਂਦੀ ਗੀ? ਤੁਹਾਡੀ ਮੰਮੀ ਸ਼ਾਇਦ ਤੁਹਾਨੂੰ ਸੁਣ ਰਹੀ ਹੈ, ਕੋਈ ਸੁਨੇਹਾ ਦੇਣਾ ਉਹਨਾਂ ਨੂੰ?
ਗਲਤੀ ਹੋ ਗਈ ਤਾਂ ਮਾਫ।
ਥੋੜ੍ਹਾ ਉੱਚੀ ਬੋਲ ਦਿਓ ਬੇਟਾ।
ਗਲਤੀ ਹੋ ਗਈ ਤਾਂ ਮਾਫ ਕਰ ਦਿਓ।
ਬੇਟਾ, ਤੁਸੀਂ ਕੀ ਕਹਿਣਾ ਹੈ? ਤੁਹਾਡੀ ਮੰਮੀ ਤੁਹਾਨੂੰ ਛੱਡ ਕੇ ਚਲੀ ਗਈ ਹੈ, ਕੀ ਕਹਿਣਾ ਤੁਹਾਡਾ?
ਸਾਡਾ ਕਹਿਣਾ ਕਿ ਸਾਡੀ ਮੰਮੀ ਵਾਪਸ ਲਿਆਓ, ਸਾਡੀ ਜ਼ਿੰਦਗੀ ਬਰਬਾਦ ਆ।
ਤੁਹਾਡੀ ਹੁਣ ਜ਼ਿੰਦਗੀ ਖਰਾਬ ਹੋ ਗਈ ਹੈ?
ਮੇਰੇ ਪਾਪਾ ਦੀ ਵੀ ਤੇ ਸਾਡੀ ਵੀ।
ਬਿਲਕੁਲ। ਤੁਸੀਂ ਚਾਰੇ ਜਾਣੇ ਪੜ੍ਹਦੇ ਹੋ ਬੇਟਾ?
ਹਾਂਜੀ।
ਮੈਂ ਕਹਿਣਾ ਚਾਹੁੰਦੀ ਹਾਂ, ਜੇ ਮੇਰੇ ਮੰਮਾ ਵਾਪਸ ਆਉਣਾ ਚਾਹੁੰਦੇ ਆ ਤਾਂ ਉਹ ਆ ਸਕਦੇ ਆ। ਮੇਰਾ ਨਾਮ
ਬੇਟਾ, ਤੁਹਾਨੂੰ ਮੰਮਾ ਛੱਡ ਕੇ ਚਲੇ ਗਏ ਆ, ਛੱਡ ਕੇ ਗਏ ਆ?
ਉਹ ਕਾਫੀ ਦਿਨਾਂ ਤੋਂ ਨਹੀਂ ਆਏ ਸਾਡੇ ਘਰੇ।
ਤੁਹਾਨੂੰ ਫਿਰ ਸਕੂਲ ਜਾਣ ਦੇ ਵਿੱਚ ਦਿੱਕਤ ਤਾਂ ਹੁੰਦੀ ਹੋਊਗੀ ਬੇਟਾ?
ਹਾਂਜੀ, ਪਾਪਾ ਹੀ ਤਿਆਰ ਕਰਦੇ ਆ, ਪਾਪਾ ਹੀ ਸਾਰਾ ਕੁਛ ਕਰਦੇ ਆ।
ਦਰਸ਼ਕ ਵੀ ਤੁਹਾਨੂੰ ਸੁਣ ਰਹੇ ਆ, ਮੈਨੂੰ ਸ਼ਬਦ ਨਹੀਂ ਆਉਂਦੇ ਵੀ ਮੈਂ ਤੁਹਾਨੂੰ ਕੀ ਸਵਾਲ ਪੁੱਛਾਂ, ਪਰ ਮੈਨੂੰ ਬੜਾ ਦੁੱਖ ਹੋ ਰਿਹਾ ਇਸ ਚੀਜ਼ ਦਾ।
ਬਸ ਜੀ ਪੱਥਰ ਕਰਕੇ ਬੈਠੇ ਆ ਜੀ। ਕੀ ਕਹਿ ਸਕਦੇ ਹਾਂ ਜੀ ਹੁਣ, ਆਪਦਾ ਹੀ ਜਦੋਂ ਇਹ ਕੁਛ ਕਰ ਜੇ ਜੀ, ਨਹੀਂ ਬਿਆਨ ਹੁੰਦਾ ਜੀ।
ਕਿਉਂਕਿ ਇਹ ਸਮਾਂ ਹੁੰਦਾ ਹੈ ਬੱਚਿਆਂ ਨੂੰ ਤਰੱਕੀ ਦੇਣ ਦਾ, ਬੱਚਿਆਂ ਨੂੰ ਪਿਆਰ ਕਰਨ ਦਾ, ਬੱਚਿਆਂ ਨੂੰ ਸੈਟਿੰਗ ਕਰਨ ਦਾ, ਤੇ ਫਿਰ ਤੁਹਾਡੀ ਘਰ ਵਾਲੀ ਨੇ ਆਪਦੀ ਸੈਟਿੰਗ ਕਰ ਲਈ।
ਸੈਟਿੰਗ ਕਹਿ ਲਓ, ਕੋਈ ਜਾਦੂ ਟੂਣਾ ਜੀ, ਵੀ ਇੰਨੀ ਮੂਰਖ ਨਹੀਂ ਸੀਗੀ। ਕੀ ਪਤਾ ਉਹਦੇ ਦਿਮਾਗ ਦੇ ਵਿੱਚ ਕੀ ਉਹਨੇ ਭਰਿਆ ਜੀ, ਕੀ ਮੋਹਣੀ ਮਾਣੀ ਦਾ ਦੱਸ ਰਹੇ ਆ ਮੈਨੂੰ, ਕੀ ਇਹ ਲੱਗਦਾ ਕੁਛ ਕੁ, ਇਹ ਨਹੀਂ ਮੈਨੂੰ ਪਤਾ ਵੀ ਇਹ ਕਿਉਂ ਕਰਕੇ ਗਈ। ਉਹ ਇੰਨੀ ਹੈ ਨਹੀਂ ਸੀ, ਉਹਦੇ ਦਿਮਾਗ ਦੇ ਵਿੱਚ ਨੁਕਸ ਪੈ ਚੁੱਕਿਆ ਸੀ। ਹੁਣ ਗੱਲ ਗੱਲ ਤੇ ਲੜਾਈ ਕਰ ਰਹੀ ਸੀ ਉਹ। ਦੋਨੇ ਜਣਿਆਂ ਨੇ ਪਲਾਨਿੰਗ ਸੀਗੀ 2, 2.5, 3 ਮਹੀਨਿਆਂ ਤੋਂ, ਜੋ ਵੀ ਮੇਰੇ ਘਰੇ ਚੱਲ ਰਿਹਾ ਸੀਗਾ, ਇਹਨਾਂ ਦੀ ਪਲਾਨਿੰਗ ਨਾਲ ਹੀ ਸਾਰਾ ਕੁਝ ਹੋਇਆ। ਮੇਰੇ ਬੱਚੇ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਜਦ ਓਵਰਡੋਜ਼ ਨਾਲ ਮੇਰੇ ਬੱਚੇ ਮਰ ਵੀ ਸਕਦੇ ਸੀ ਜਿਸ ਦਿਨ ਉਹ ਗਈ ਆ। ਬਾਕੀ ਤਾਂ ਕੈਸ਼ ਸੋਨਾ ਦਾ ਤਾਂ ਮੈਨੂੰ ਕਲੀਅਰ ਹੀ ਜੀ, ਲੈ ਕੇ ਗਈ ਵੀ ਆ, ਉਹ ਅਲਮਾਰੀਆਂ ਖਾਲੀ ਹੈ ਜੀ।
ਅੱਛਾ, ਤੁਸੀਂ ਜਿਹੜੇ ਬਾਬੇ ਦੇ ਦੋਸ਼ ਲਾ ਰਹੇ ਹੋ, ਤੁਹਾਡਾ ਉਹਦੇ ਨਾਲ ਕਿਤੇ ਤਾਲਮੇਲ ਨਹੀਂ ਹੋਇਆ ਕੋਈ ਵੀ?
ਨਹੀਂ ਜੀ, ਮੈਂ ਕਦੀ ਦੇਖਿਆ ਨਹੀਂ ਉਹਨੂੰ ਕਦੀ ਵੀ, ਹਜੇ ਤੱਕ ਵੀ ਨਹੀਂ ਮੈਂ ਦੇਖਿਆ। ਤੇ ਮੇਰੇ ਕੋਲ ਹੁਣ ਵੀ ਕਿਸੇ ਨੇ ਫੋਟੋ ਹੀ ਪਾਈ ਆ, ਹਜੇ ਵੀ ਮੈਂ ਦੇਖਿਆ ਨਹੀਂ ਕਿ ਕੌਣ ਆ ਕੌਣ ਨਹੀਂ। ਮੇਰੀ ਪਿੱਠ ਪਿੱਛੇ ਚੱਲ ਰਿਹਾ ਸੀ ਸਭ ਕੁਛ ਹੀ ਇਹ।
ਅੱਛਾ।
ਮੈਨੂੰ ਕੁਛ ਨੌਲੇਜ ਨਹੀਂ ਸੀਗੀ ਇਸ ਗੱਲ ਦੀ। ਮੈਂ ਤਾਂ ਬੱਚੇ ਪਾਲ ਰਿਹਾ ਸੀ, ਤੁਹਾਨੂੰ ਪਤਾ ਹੀ 30, 35, 40 ਹਜ਼ਾਰ ਰੁਪਇਆ ਘਰ ਦਾ ਖਰਚਾ। ਇਕੱਲੀ ਰਹਿੰਦੀ ਸੀ ਇਹ, 2 ਵਜੇ ਆ ਜਾਂਦੇ ਸੀ ਬੱਚੇ ਜੀ, ਉਸ ਤੋਂ ਬਾਅਦ 2 ਤੋਂ ਪਹਿਲਾਂ ਪਹਿਲਾਂ ਸਾਰਾ ਕੁਛ ਚੱਲਦਾ ਰਹਿੰਦਾ। ਮੇਰੇ ਸਾਹਮਣੇ ਜਦੋਂ ਹੁੰਦਾ ਸੀ, ਇਹ ਕੁਛ ਨਹੀਂ ਚੱਲਦਾ ਸੀਗਾ ਜੀ। ਯਾਨੀ ਕਿ ਪਲਾਨਿੰਗ ਨਾਲ ਚੱਲ ਰਿਹਾ ਸੀ ਸਭ ਕੁਛ ਹੀ।
ਇਹ ਹੁਣ ਮੱਕੇ ਅੱਛਾ, ਤੁਹਾਡੀ ਘਰ ਵਾਲੀ ਇਹਦੇ ਕੋਲੇ ਤੋਂ ਜਿਵੇਂ ਆਮ ਲੇਡੀ ਚਲੀ ਜਾਂਦੀ ਕਿਸੇ ਤੋਂ ਕੋਈ ਟੂਣਾ ਟੱਪਾ ਕਰਾਉਣ ਜਾਂਦੀ, ਇਸ ਤਰ੍ਹਾਂ ਜਾਂਦੀ ਸੀ ਉਹਨਾਂ ਕੋਲੇ?
ਨਹੀਂ ਜੀ, ਮੈਨੂੰ ਹਜੇ ਤੱਕ ਕਲੀਅਰ ਹੀ ਨਹੀਂ ਕਿਸ ਤਰ੍ਹਾਂ ਉਹਨੂੰ ਮਿਲਿਆ ਜੀ ਇਹ। ਪਰ ਮੈਨੂੰ ਇਹ ਪਤਾ ਜੀ 2, 2.5 ਸਾਲ ਹੋ ਗਏ ਸੀ ਇਹ ਗੱਲ ਚੱਲ ਰਹੀ ਸੀ ਮੇਰੇ ਘਰੇ।
ਮਤਲਬ ਕਿ ਤੁਹਾਨੂੰ ਹੁਣ ਪਤਾ ਲੱਗਿਆ?
ਮੈਨੂੰ ਹੁਣ ਕਲੀਅਰ ਹੋ ਗਿਆ ਸੀਗਾ ਵੀ ਉਹ ਵੀ ਮੈਂ ਆਧਾਰ ਕਾਰਡ ਕਢਾਇਆ ਉਹਦਾ ਮੁੰਡੇ ਦਾ, ਤੋਂ ਪੁਰਾਣਾ ਨੰਬਰ ਆ ਗਿਆ ਉਹਦਾ। ਉਹ 2.5 ਸਾਲ ਪਹਿਲਾਂ ਇਸ ਮੁੰਡੇ ਨਾਲ ਚੈਟ ਚੂਟ ਕਰ ਰਹੀ ਸੀ, ਇਹ ਨਹੀਂ ਪਤਾ ਵੀ ਉਸ ਹੁਣ ਮੈਨੂੰ ਕਲੀਅਰ ਹੋ ਗਿਆ ਸੀ ਵੀ ਇਹ ਨੰਬਰ ਉਸੇ ਮੁੰਡੇ ਦਾ ਹੀ ਹੈ, ਵੀ ਇਹਦੀ ਗੱਲ ਨੂੰ 2.5, 3 ਸਾਲ ਹੋ ਚੁੱਕੇ ਆ।
ਹੁਣ ਤੁਸੀਂ ਕੀ ਫਿਰ ਉਹ ਇਹ ਜਿਹੜੇ ਉਹ ਬਾਬਾ ਤੇ ਤੁਸੀਂ ਜਿਹੜੀ ਤੁਹਾਡੀ ਪਤਨੀ ਹੈ, ਤੁਸੀਂ ਫਿਰ ਉਹਨਾਂ ਤੋਂ ਫਿਰ ਚੋਰੀ ਦਾ ਦੋਸ਼ ਲਾਉਂਦੇ ਪਏ ਹੋ?
ਹਾਂਜੀ, ਚੋਰੀ ਦਾ ਨਹੀਂ, ਮੇਰਾ ਪਰਿਵਾਰ ਹੀ ਖਤਮ ਕੀਤਾ ਜੀ। ਚੋਰੀ ਤਾਂ ਚਲੋ 2.5, 3, 4 ਲੱਖ, 5 ਲੱਖ ਦੀ ਜੋ ਹੋਈ ਉਹ ਤਾਂ ਦਿਸੀ ਜਾਂਦਾ ਜੀ। ਤੇ ਪਰਿਵਾਰ ਵੀ ਖਤਮ ਕਰ ਗਿਆ ਜੀ ਉਹਦਾ ਮੇਰਾ, ਬੱਚੇ ਨਿੱਕੇ ਨਿੱਕੇ ਰੁਲ ਗਏ ਜੀ।
ਤੁਸੀਂ ਫਿਰ ਪੁਲਿਸ ਨੂੰ ਕੰਪਲੇਂਟ ਕੀਤੀ ਇਹਦੀ?
ਹਾਂਜੀ, ਪੁਲਿਸ ਨੂੰ ਕੰਪਲੇਂਟ ਦਿੱਤੀ ਹੈ, ਪੁਲਿਸ ਜ਼ਿਆਦਾ ਵੈਰੀਫਾਈ ਨਹੀਂ ਕਰ ਰਹੀ ਜੀ, ਕਿਉਂਕਿ ਦੀਵਾਲੀ ਤੋਂ ਪਹਿਲਾਂ ਦੀ ਮੇਰੀ ਦਿੱਤੀ ਹੋਈ ਹੈ ਜੀ। ਦੀਵਾਲੀ ਤੇ ਪੁਲਿਸ ਬਸ ਚਲਾ ਜਾਂਦਾ ਸੀਗਾ ਮੈਂ ਬੱਚੇ ਲੈ ਕੇ ਜੀ, ਉਲਟਾ ਮੈਨੂੰ ਹੀ ਕਹਿ ਦਿੰਦੇ ਸੀ ਤੂੰ ਬੱਚੇ ਲੈ ਕੇ ਆਇਆ, ਸ਼ਾਇਦ ਤੇਰੇ 'ਚ ਹੀ ਗਲਤੀ ਆ, ਫਲਾਨਾ ਢਿਮਕਾ ਜੋ ਆ। ਮੈਂ ਬੱਚੇ ਲੈ ਕੇ ਜਾਣੋਂ ਹਟ ਗਿਆ ਜੀ ਉਹ ਤੋਂ ਬਾਅਦ, ਕਿਉਂਕਿ ਸੁਣਵਾਈ ਮੇਰੀ ਇੰਨੀ ਹੋਈ ਨਹੀਂ ਜੀ। ਉਹ ਕਹਿੰਦੇ ਉਹ ਲਿਵਿੰਗ 'ਚ ਰਹਿਣ ਲੱਗ ਗਈ, ਰਿਲੇਸ਼ਨ 'ਚ ਰਹਿੰਦੀ ਆ, ਉਹ ਜਾ ਸਕਦੀ ਆ, ਬਾਲਗ ਆ ਜੀ, ਇਸ ਤਰ੍ਹਾਂ ਕਹਿ ਕੇ ਮੈਨੂੰ ਚੁੱਪ ਕਰਾ ਦਿੰਦਾ ਜੀ। ਉਹਨਾਂ ਨੇ ਬੱਚਿਆਂ ਬਾਰੇ ਮੇਰੇ ਕੁਛ ਵੇਖਿਆ ਹੀ ਨਹੀਂ ਵੀ ਆ ਕੁਛ ਹੋ ਰਿਹਾ ਉਹਦੇ ਘਰੇ, ਵੀ ਕੁਛ ਇਨਸਾਫ ਹੋਣਾ ਚਾਹੀਦਾ। ਚਾਰ ਬੱਚੇ ਆ ਜੀ।
ਤੁਹਾਡੇ ਨਾਲ ਪ੍ਰੈਕਟੀਕਲ ਇਹ ਹੋਇਆ ਹੈ, ਆਮ ਜਿਹੜੀ ਘਰ ਗ੍ਰਸਤੀ ਵਾਲੇ ਜਿਹੜੇ ਲੋਕ ਹੈ, ਤੁਸੀਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਵੀ ਤੁਹਾਨੂੰ ਇਹੋ ਜਿਹਾ ਕੁਝ ਧਿਆਨ ਦੇਣਾ ਚਾਹੀਦਾ, ਤੁਹਾਨੂੰ ਉਹ ਲੋਕ ਸੁਣ ਰਹੇ ਆ?
ਹਾਂਜੀ, ਮੈਨੂੰ ਇਹ ਹੈ ਵੀ ਆਪਦੇ ਹਰੇਕ ਬੰਦੇ ਨੂੰ ਘਰੇ ਮੋਬਾਈਲ ਚੈੱਕ ਕਰਨੇ ਚਾਹੀਦੇ ਜੀ। ਲੋਕਾਂ ਦੇ ਘਰਾਂ ਦੇ ਵਿੱਚ ਬਹੁਤ ਕੁਛ ਹੋ ਰਿਹਾ। ਮੇਰੇ ਨਾਲ, ਮੈਂ ਕੁਛ ਖਾਂਦਾ ਪੀਂਦਾ ਨੀਗਾ, ਵਧੀਆ ਕੰਮ ਕਰਦਾ ਸੀ ਜੀ ਮੈਂ। ਜੇ ਮੇਰੇ ਨਾਲ ਹੋ ਸਕਦਾ, ਸ਼ਹਿਰ ਨਿਵਾਸੀ ਦੇ ਕਿਸੇ ਬੰਦੇ ਨਾਲ ਵੀ ਹੋ ਸਕਦਾ ਜੀ ਇਹ।
ਅੱਛਾ, ਤੁਸੀਂ ਡਰਿੰਕ ਵਗੈਰਾ ਕੋਈ ਨਸ਼ਾ
ਨਹੀਂ, ਮੈਂ ਕੋਈ, ਮੇਰਾ ਭਾਵੇਂ ਡੋਪ ਟੈਸਟ ਕਰਾ ਲਓ ਜੀ, ਮੈਂ ਕੋਈ ਚੀਜ਼ ਨਸ਼ੇ ਦੀ ਕੋਈ ਵੀ ਰਹਿਤ ਨਹੀਂ, ਕੁਛ ਨਹੀਂ ਖਾ ਰਿਹਾ। ਓਨਲੀ ਫॉर ਮਿਹਨਤ ਆ। ਮੇਰੇ ਬਾਰੇ ਕੋਈ ਪੁੱਛ ਵੀ ਸਕਦੇ ਸਾਰੇ ਸ਼ਹਿਰ ਦੇ ਵਿੱਚ ਹੀ, ਜੇ ਕੋਈ ਮੈਂ ਗਲਤ ਕੰਮ ਕਰਦਾ ਹੋਵਾਂ ਜਾਂ ਕੋਈ ਕਿਸੇ ਚੀਜ਼ ਦੇ ਮਗਰ ਜਾਂਦਾ ਹੋਵਾਂ, ਕੋਈ ਮੇਰੇ 'ਚ ਗਲਤ ਨਹੀਂ ਪਾਇਆ ਜਾਊਗਾ ਜੀ।
ਤੁਹਾਡੀ ਪਤਨੀ ਨੇ ਇਹੋ ਜਿਹਾ ਸਟੈਪ ਚੱਕਿਆ, ਕਿਤੇ ਨਾ ਕਿਤੇ ਤਾਂ ਉਹਦੇ ਦਿਮਾਗ ਦੇ ਵਿੱਚ ਤੁਹਾਡੇ ਪ੍ਰਤੀ ਕੋਈ ਨੈਗੇਟਿਵ ਪੁਆਇੰਟ ਹੋਊਗਾ ਵੀ ਮੇਰਾ ਪਤੀ ਮੈਨੂੰ ਖੁਸ਼ ਨਹੀਂ ਰੱਖਦਾ, ਮੈਨੂੰ ਪੈਸੇ ਨਹੀਂ ਦਿੰਦਾ, ਮੈਨੂੰ ਖਰਚਾ ਨਹੀਂ ਦਿੰਦਾ। ਕੁਛ ਨਾ ਕੁਛ ਤਾਂ ਉਹਦੇ ਮਨ ਦੇ ਵਿੱਚ ਐਲੀਗੇਸ਼ਨ ਹੋਊਗਾ ਨਾ, ਤਾਂ ਹੀ ਚੱਕਿਆ ਸਟੈਪ ਉਹਨੇ।
ਨਹੀਂ ਜੀ, ਇਹ ਨਹੀਂ ਮੈਨੂੰ ਪਤਾ ਵੀ ਐਲੀਗੇਸ਼ਨ ਕੀ ਸੀ। ਮੇਰੇ ਨਾਲ ਸ਼ੀਸ਼ਗੰਜ ਗੁਰਦੁਆਰੇ ਦੋ ਵਾਰੀ ਜਾ ਕੇ ਆਈ ਹੈ ਇਸੇ ਮਹੀਨੇ, ਪਿਛਲੇ ਮਹੀਨੇ ਜੀ, ਤੇ ਅੰਮ੍ਰਿਤਸਰ ਵੀ ਜਾ ਕੇ ਆਏ ਅਸੀਂ, ਮਕਾਨ ਵੀ ਦੇਖਿਆ, ਦੋਨਾਂ ਨੇ ਮਕਾਨ ਦਾ ਸੌਦਾ ਵੀ ਕੀਤਾ, ਮਕਾਨ ਲਿਆ ਅਸੀਂ, ਰਹਿਣ ਦਾ ਪੂਰਾ ਸੀ।
ਹੂੰ ਹੂੰ ਹੂੰ
ਪਰ ਇਹ ਨਹੀਂ ਪਤਾ ਸੀ ਵੀ ਅੰਦਰ ਕੀ ਚੱਲ ਰਿਹਾ, ਇਹ ਨਹੀਂ ਮੈਨੂੰ ਪਤਾ ਸੀ। ਮੈਨੂੰ ਕਹਿ ਰਹੀ ਸੀ ਵੀ ਪੈਸੇ ਪੂਸੇ ਕਢਾ ਕੇ ਤੂੰ ਬੈਗ ਦੇ ਵਿੱਚ ਰੱਖ ਲਾ।
ਹੂੰ
ਇਹਨਾਂ ਦੀ ਪਲਾਨਿੰਗ ਸੀ ਜੀ।
ਹੂੰ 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 ਹੂੰ।
ਮੇਰਾ ਮਕਾਨ ਵੀ ਬਕਾਇਆ ਜੀ, ਯਾਨੀ ਕਿ ਸਾਨੂੰ ਰੋਡ 'ਤੇ ਕੀਤਾ ਜੀ ਜਮਾਂ ਜੀ।
ਅੱਛਾ, ਤੁਹਾਡਾ ਮਕਾਨ ਹੀ ਵਿਕਵਾ ਗਈ ਉਹ?
ਹਾਂਜੀ, ਮਕਾਨ ਵਿਕਵਾ ਗਈ।
ਤੇ ਉਹੀ ਕੈਸ਼ ਲੈ ਕੇ ਗਏ ਆ ਉਹ?
ਨਹੀਂ, ਉਹ ਕੈਸ਼ ਲਿਜਾਣ ਦਾ ਪ੍ਰੋਗਰਾਮ ਸੀ, ਉਹ ਕੁਦਰਤੀ ਮੇਰੇ ਖਾਤਿਆਂ 'ਚ ਪੈਸੇ ਸੀ, ਮੈਂ ਕਢਵਾ ਕੇ ਨਹੀਂ ਰੱਖੇ। ਨਹੀਂ ਤਾਂ ਇਹ ਮੈਨੂੰ ਕਹਿ ਰਹੀ ਸੀ, ਮੇਰੇ ਬੱਚਿਆਂ ਤੋਂ ਵੀ ਪੁੱਛ ਲਓ, ਵੀ ਬੈਗ ਲਾ ਲਓ, ਉਹਦੇ ਵਿੱਚ ਰੱਖ ਲਓ, ਵੀ ਆਪਾਂ ਨੂੰ ਗਿਣਤੀ ਰਹੂਗੀ।
ਅੱਛਾ।
ਮੈਂ ਥੋੜ੍ਹਾ ਜਿਹਾ ਪੜ੍ਹਿਆ ਲਿਖਿਆ ਸੀ, ਮੈਂ ਕਿਹਾ ਗਿਣਤੀ ਵਾਲੀ ਕੋਈ ਗੱਲ ਨਹੀਂ, ਗੂਗਲ ਪੇ ਹੋਣੇ ਫੋਨ ਦੇ ਵਿੱਚ ਪੈਸੇ, ਵੀ ਚੈੱਕ ਦੇਣੇ ਆਪਾਂ, ਵੀ ਆਪਾਂ ਕਿਉਂ ਕਢਵਾ ਕੇ ਰੱਖੀਏ ਜੀ।
ਹੂੰ ਹੂੰ ਹੂੰ।
ਅਤੇ ਸੋਨਾ ਅਤੇ ਥੋੜ੍ਹਾ ਬਹੁਤਾ ਕੈਸ਼ ਘਰੇ ਪਿਆ ਸੀ, ਉਹ ਸਾਰਾ ਲੈ ਗਈ ਜੀ।
ਹੁਣ ਤੁਹਾਡੀ ਮੰਗ ਕੀ ਹੈ? ਕਿਸ ਤਰ੍ਹਾਂ ਦੀ ਮੰਗ ਹੈ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਮੰਗ ਇਸ ਤਰ੍ਹਾਂ ਜੀ, ਜੇ ਤਾਂ ਮੇਰੀ ਵਾਈਫ ਸਹੀ ਹੈ ਜੀ, ਜੇ ਬਹਿਕਾ ਕੇ ਲੈ ਕੇ ਗਿਆ ਜਾਂ ਕਿਸੇ ਦਬਾਅ ਥੱਲੇ ਲੈ ਕੇ ਗਿਆ, ਸਾਡੇ ਸਾਹਮਣੇ ਹੋਵੇ, ਸਾਨੂੰ ਦੱਸੇ ਜੀ, ਤਾਂ ਉਹਦੇ ਬੱਚੇ ਪਾਲ ਵੀ ਸਕਦੀ ਹੈ, ਸਾਨੂੰ ਮੈਨੂੰ ਕੋਈ ਦੁੱਖ ਨਹੀਂ ਗਾ।
ਹੂੰ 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 ਹੂੰ।
ਜੇ ਕੋਈ ਉਹੋ ਜਿਹੀ ਗੱਲ ਆ, ਫਿਰ ਇਨਸਾਫ ਹੋਣਾ ਚਾਹੀਦਾ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਐਲੀਗੇਸ਼ਨ ਲਾਏ ਨੇ ਇਹਨਾਂ ਨੇ ਆਪਣੀ ਪਤਨੀ ਦੇ ਤੇ ਇੱਕ ਹੋਰ ਵਿਅਕਤੀ ਜਿਸ ਨੂੰ ਬਾਬਾ ਦੱਸਿਆ ਜਾ ਰਿਹਾ, ਜੋ ਬਾਬਾ ਦਾ ਕੰਮ ਕਰਦਾ, ਤਾਂ ਕਹਿੰਦੇ ਆ ਕੋਈ ਹੋ ਸਕਦਾ ਕੋਈ ਟੂਣਾ ਟੱਪਾ ਕਰਕੇ ਮੇਰੀ ਪਤਨੀ ਨੂੰ ਉਹ ਲੈ ਗਿਆ। ਤਾਂ ਇਹਨਾਂ ਦੀ ਦੋਸ਼ਾਂ ਦੀ Lok insaf Tv ਪੁਸ਼ਟੀ ਨਹੀਂ ਕਰਦਾ। ਜੇਕਰ ਆਪਣਾ ਉਹ ਜਿਨ੍ਹਾਂ ਤੇ ਐਲੀਗੇਸ਼ਨ ਲਾ ਰਹੇ ਆਪਣਾ ਪੱਖ ਦੇਣਾ ਚਾਹੁੰਦੇ ਆ ਤਾਂ ਪੱਖ ਦੇ ਸਕਦੇ ਆ, ਪਰ 15 ਸਾਲ ਮੈਰਿਜ ਤੋਂ ਬਾਅਦ ਚਾਰ ਬੱਚੇ ਨੇ ਇਹਨਾਂ ਦੇ, ਤਾਂ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਮਨ ਜੋ ਝੰਜੋੜਿਆ ਜਾਂਦਾ ਕਿ ਇੱਕ ਜਵਾਨ ਬੱਚੇ, ਜਵਾਨ ਬੇਟੀ ਨੂੰ ਇੱਕ ਮਾਂ ਛੱਡ ਕੇ ਚਲੀ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਬੜੀ ਦੁੱਖਦਾਇਕ ਗੱਲ ਹੈ ਕਿ ਮਾਂ ਨੇ ਸੋਚਿਆ ਤੇ ਸੋਚਿਆ ਕਿ ਉਹਦੇ ਮਾਇੰਡ ਦੇ ਵਿੱਚ ਕੀ ਸੀਗਾ, ਕਿ ਪਤੀ ਉਹਨੂੰ ਪਿਆਰ ਨਹੀਂ ਕਰਦਾ ਸੀ ਜਾਂ ਕਿਤੇ ਕਿਤੇ ਨਾ ਕਿਤੇ ਤਾਂ ਕੋਈ ਨਾ ਕੋਈ ਕਮੀਆਂ ਤਾਂ ਜ਼ਰੂਰ ਹੋਣਗੀਆਂ ਜੇਕਰ ਇਹਦੇ ਵਿੱਚ ਕੋਈ ਦਰਾਰ ਪਈ ਹੈ। ਤਾਂ ਦੁਬਾਰਾ ਫਿਰ ਕਹਿੰਦੇ ਹਾਂ ਕਿ ਜਿਨ੍ਹਾਂ 'ਤੇ ਐਲੀਗੇਸ਼ਨ ਲੱਗੇ ਆ, ਜੇਕਰ ਆਪਣਾ ਪੱਖ ਦੇਣਾ ਚਾਹੁੰਦੇ ਆ ਤੇ Lok insaf Tv ਨੂੰ ਆਪਣਾ ਪੱਖ ਉਹ ਜ਼ਰੂਰ ਦੇ ਸਕਦੇ ਆ। ਕੈਮਰਾ ਪਰਸਨ ਕ੍ਰਿਸ਼ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, Kotkapura.